ਜੀ ਦੋਸਤੋ, ਅਸੀਂ ਆ ਗਏ ਭਾਖੜਾ ਨਹਿਰ ਤੇ। ਦੇਖੋ ਜੀ, ਭਾਖੜਾ ਨਹਿਰ ਆ ਤੇ ਲੈ ਜੀ ਅਸੀਂ ਖਾ ਰਹੇ ਹਾਂ ਕੁਲਚੇ। ਦੇਖੋ ਜੀ, ਸਾਰੇ ਕੁਲਚੇ ਖਾ ਰਹੇ ਨੇ। ਇੱਧਰੋਂ ਦੇਖੋ ਜੀ, ਰਵੀਤਾ ਰਾਣੀ ਵੀ ਖਾ ਰਹੀ ਹੈ ਕੁਲਚੇ ਦੇ ਉਹ, ਤੇ ਇੱਧਰ ਦੇਖੋ ਜੀ ਮਾਧਵ, ਸਾਰੇ ਕੋਲਡ ਡਰਿੰਕ ਦੇ ਨਾਲ ਖਾ ਰਹੇ ਨੇ। ਇਹ ਦੇਖ ਲਓ ਦੋਸਤੋ, ਪੂਰੇ ਲੱਗੇ ਪਏ ਨੇ। ਚਲੋ ਜੀ, ਆਪਾਂ ਵੀ ਖਾਂਦੇ ਆ ਫਿਰ। ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ। ਹੈਲੋ ਦੋਸਤੋ, ranapunjabivlog ਤੁਹਾਡਾ ਸਵਾਗਤ ਹੈ। ਲੋ ਜੀ, ਆਪਾਂ ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ ਦੋਸਤੋ। ਲੋ ਜੀ, ਰਵੀਤਾ ਰਾਣੀ ਨੇ ਪੂਰੀਆਂ ਪਰ ਸਭ ਕੁਝ ਤਿਆਰ ਕਰਤੀਆਂ, ਪਕਵਾਨ ਸਾਰਾ ਕੁਝ ਓਕੇ ਦੀ ਰਿਪੋਰਟ ਹੋ ਗਿਆ ਕੰਮ। ਦੇਖੋ ਦੋਸਤੋ, ਤੇ ਸਾਰਾ ਕੰਮ ਓਕੇ ਦੀ ਰਿਪੋਰਟ ਆ। ਚਾਦਰਾਂ ਚੁਦਰਾਂ ਸਾਰਾ ਕੁਝ ਵਿਛਾ ਤੇ ਤੇ ਹੁਣ ਲੈ ਕੇ ਆਨੇ ਆ ਬੁਲਾ ਕੇ ਦੋਸਤੋ, ਤੇ ਸਾਰਿਆਂ ਨੂੰ ਬੱਚਿਆਂ ਨੂੰ ਲੈ ਕੇ ਆਨੇ ਆ। ਦੇਖੋ, ਮੈਂ ਅੰਗਣਾ ਦਾ ਸੁੱਤਾ ਪਿਆ, ਨੂੰ ਵੀ ਤਿਆਰ ਕਰ ਦੋ, ਠਾਲ ਦੋ ਇਹਨੂੰ ਵੀ। ਤੇ ਲਓ ਜੀ ਦੋਸਤੋ, ਤੇ ਚਲੋ ਜੀ ਆਪਾਂ ਲੈ ਕੇ ਆਈਏ ਤੇ ਸਾਰੇ ਬੱਚਿਆਂ ਨੂੰ ਲੈ ਕੇ ਆਨੇ ਆ ਆਪਾਂ ਦੋਸਤੋ। ਤੇ ਇੱਧਰ ਪਾਠ ਪੂਜਾ ਵੀ ਕਰ ਲਈ। ਦੇਖੋ ਦੋਸਤੋ, ਠਾਕੁਰ ਜੀ ਵੀ ਬਿਰਾਜਮਾਨ ਨੇ, ਨਹਾ ਧੋ ਕੇ ਪੂਰੇ ਰੈਡੀ ਸ਼ੈਡੀ ਹੋ ਗਏ। ਤੇ ਇੱਧਰ ਗਏ ਹੋਏ ਨੇ ਸਾਰੇ, ਬੁਲਾਣ ਗਈ ਹੋਈ ਆ ਲੱਗਦਾ ਉਹ ਰਵੀਤਾ ਰਾਣੀ ਬੁਲਾਣ ਗਈ ਹੋਈ ਆ। ਚਲੋ ਸੋਹਣੀ ਵੀ, ਰਵੀਤਾ ਰਾਣੀ ਵੀ, ਨੈਂਸੀ ਦਾ ਖਾਣ ਗਈ ਹੋਈ ਆ। ਆਹੋ, ਚਲੋ ਜੀ, ਮਿਲਦੇ ਆ ਆਪਾਂ। ਆ ਰਹੇ ਨੇ ਉਹ, ਲੈ ਕੇ ਆ ਰਹੇ ਨੇ, ਤਾਂ ਹੀ ਉਹ ਗਈ ਹੋਈ ਆ ਬੁਲਾਉਣ ਵਾਸਤੇ। ਚਲੋ ਦੋਸਤੋ, ਸਾਡੇ ਨਾਲ ਬਣੇ ਰਹੋ ਤੁਸੀਂ, ਦੇਖਦੇ ਆ ਫਿਰ ਅੱਜ ਦਿਖਾਉਂਦੇ ਆ ਤੁਹਾਨੂੰ, ਫਿਰ ਸਾਰੀਆਂ ਆਣਗੀਆਂ ਮਾਤਾ। ਠੀਕ ਆ ਦੋਸਤੋ। ਲਓ ਜੀ ਦੋਸਤੋ, ਆ ਗਏ ਸਾਡੇ ਬੱਚੇ। ਦੇਖੋ ਜੀ, ਦੇਖੋ ਜੀ, ਨੰਨੇ ਮੁੰਨੇ ਬੱਚੇ। ਲਓ ਜੀ, ਅੱਜ ਇਹ ਮਾਤਾ ਨੇ। ਲਓ ਜੀ, ਮਾਤਾ ਰਾਣੀ ਆ ਗਈਆਂ। ਦੇਖੋ ਦੋਸਤੋ, ਤੇ ਲਓ ਜੀ, ਸਵੇਰੇ ਸਵੇਰੇ ਦੇਖੋ ਜੀ, ਨਹਾ ਕੇ ਕਿਹੜਾ ਕਿਹੜਾ ਆਇਆ ਇਹ? ਚਲੋ ਜੀ, ਸਾਰੇ ਨਹਾ ਕੇ ਆਏ ਨੇ, ਸਾਰੇ ਨਹਾ ਨਹਾ ਕੇ ਆਏ ਨੇ। ਦੇਖੋ ਜੀ, ਮਾਧਵ ਵੀ ਨਹਾ ਲਿਆ, ਸਾਰੇ ਨਹਾ ਲਏ, ਮੈਂ ਵੀ ਨਹਾ ਲਿਆ। ਤੇ ਅੱਜ ਦਾ ਸਾਰੇ ਨਹਾ ਲੈਂਦੇ ਨੇ ਇਹ ਬੱਚੇ, ਤੇ ਅੱਜ ਇਹਨਾਂ ਦਾ ਦਿਨ ਅੱਜ ਦੋਸਤੋ। ਚਲੋ ਜੀ, ਦੇਖੋ ਜੀ, ਲੱਗੇ ਹੋਏ ਨੇ, ਫਟਾਫਟ ਪਾ ਦਿਓ ਫਟਾਫਟ। ਦੇਖੋ, ਬੰਦੇ ਖੜੇ ਨੇ ਸਾਰੇ ਗਲੀ ਦੇ ਲੈ ਕੇ ਜਾਣ ਨੂੰ ਸੰਗਤਾਂ। ਤੇ ਅੱਜ ਇਹਨਾਂ ਦੀ ਫੁੱਲ ਉਹ ਆ, ਤੇ ਅੱਜ ਇਹਨਾਂ ਦੀ ਮਾਤਾ ਰਾਣੀਆਂ ਨੇ ਸਾਡੀਆਂ, ਇਹ ਛੋਟੀ ਛੋਟੀਆਂ ਹੀ ਆ, ਛੋਟੇ ਛੋਟੇ। ਠੀਕ ਆ। ਲਓ ਜੀ ਦੋਸਤੋ, ਤਿਆਰ ਬਰ ਤਿਆਰ ਖੜੇ ਨੇ ਦੇਖੋ ਜੀ, ਤੇ ਲੈਣ ਵਾਸਤੇ ਵੀ ਖੜੇ ਨੇ ਤਿਆਰ ਬਰ ਤਿਆਰ। ਤੇ ਲਓ ਜੀ, ਅਸੀਂ ਤਾਂ ਕਦੋਂ ਦੇ ਤੁਹਾਨੂੰ ਕਿਹਾ ਸੀ ਫਟਾਫਟ। ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਨੇ, ਆਏ ਹਾਏ ਹਾਏ ਹਾਏ, ਸੋਹਣੇ ਸੋਹਣੇ ਨੇ ਸਾਡੇ, ਸੋਹਣੇ ਸੋਹਣੇ। ਆਹ ਦੇਖੋ, ਛੋਟੀ ਜਿਹੀ ਗੁੜੀਆ ਸਾਡੀ, ਦੇਖੋ ਛੋਟੀ ਜਿਹੀ ਕੰਨਿਆ ਦੇਵੀ ਆਏ, ਛੋਟੀ ਜਿਹੀ। ਤੇ ਲਓ ਜੀ ਮਿੱਤਰੋ, ਤੇ ਦੇਖੋ ਸਾਡੀ ਨੈਂਸੀ ਵੀ ਬੈਠੀ ਆ, ਸਰਗੁਣ ਵੀ ਬੈਠੀ ਆ, ਮਾਧਵ ਵੀ ਬੈਠਾ ਏ ਦੋਸਤੋ। ਤੇ ਇੱਧਰ ਦੇਖੋ ਜੀ, ਆ ਗੁੜੀਆ ਵੀ ਬੈਠੀ ਆ, ਕਾਵੀਆ ਬੈਠੀ ਆ, ਸਾਡੀ ਡੋਲਸ਼ੀ ਰਾਣੀ ਦੋਸਤੋ। ਚਲੋ ਜੀ ਮਿੱਤਰੋ, ਮਿਲਦੇ ਆ ਫਿਰ ਆਪਾਂ ਥੋੜੀ ਦੇਰ ਚ। ਠੀਕ ਆ ਦੋਸਤੋ, ਆਪਾਂ ਪੂਜਾ ਕਰ ਲਈ। ਲੋ ਜੀ ਦੋਸਤੋ, ਦੇਖੋ ਜੀ, ਸਾਰੇ ਬੱਚੇ ਦੇਖੋ ਖੁਸ਼ ਹੋ ਗਏ, ਇਹਨਾਂ ਵਾਸਤੇ ਲੈ ਕੇ ਆਏ ਤੇ ਦੇਖੋ ਜੀ, ਇਹ ਲੈ ਕੇ ਆਏ ਤੇ ਸਾਰੇ ਖੁਸ਼ ਹੋ ਗਏ। ਹੈਲੋ ਕਰੋ ਸਾਰੇ, ਜੈ ਮਾਤਾ ਦੀ।
ਲਓ ਜੀ, ਜੈ ਮਾਤਾ ਦੀ ਹੋ ਗਈ ਅੱਜ ਤਾਂ ਦੋਸਤੋ। ਚਲੋ ਜੀ, ਮਿਲਦੇ ਆ ਫਿਰ ਥੋੜੀ ਦੇਰ ਚ, ਠੀਕ ਹੈ ਦੋਸਤੋ। ਲਓ ਜੀ ਦੋਸਤੋ, ਬਬੀਤਾ ਰਾਣੀ ਬਣਾ ਰਹੀ ਆ ਹੁਣ बच्चों के लिए, ਕੰਜਕਾਂ के लिए तो बना दिया था, ਹੁਣ ਆਪਣੇ ਲਈ ਬਣਾ ਰਹੀ ਹੈ। ਦੇਖੋ ਦੋਸਤੋ, ਪੂਰੀਆਂ और
आलू पूरी कचौरी है ये।
ਆਲੂ ਪੂਰੀ ਕਚੌਰੀਆਂ ਬਣਾ ਰਹੀ ਹੈ, ਤਾਂ ਖਾਵਾਂਗੇ ਦੋਸਤੋ, ਤੁਹਾਨੂੰ ਵੀ ਖਵਾਵਾਂਗੇ, ਠੀਕ ਹੈ ਦੋਸਤੋ। ਸਾਡੇ ਨਾਲ ਬਣੇ ਰਹੋ ਅੱਜ ਤੁਸੀਂ। ਬਹੁਤ ਸਾਰਾ ਸਮਾਨ ਬਣ ਰਿਹਾ ਹੈ। ਉਹ ਮਿਆਂਕਣ ਵਾਲਾ ਦੇਖ ਲਓ ਬਈ, ਮਿਆਂਕਣ ਵਾਲੇ ਨੂੰ ਹੈਲੋ। ਲਓ ਜੀ ਦੋਸਤੋ, ਮਿਲਦੇ ਆ ਫਿਰ ਥੋੜੀ ਦੇਰ ਚ, ਠੀਕ ਹੈ ਦੋਸਤੋ। ਦੇਖੋ ਜੀ, ਬੱਚੇ ਗਏ ਹੋਏ ਨੇ ਕੰਜਕਾਂ ਉਹ ਖਾਣ ਗਏ ਹੋਏ ਨੇ ਭੋਗ।
You you
ਤੇ ਦੇਖੋ ਜੀ ਕਿੰਨਾ ਸਮਾਨ ਇਕੱਠਾ ਕਰ ਲਿਆ।
ये ले।
ਦੇਖੋ ਜੀ, ਕੇਲੇ ਕੇਲੇ ਔਰ ਪੂਰੀਆਂ, ਸਾਰਾ ਸਬਜ਼ੀ ਵਗੈਰਾ ਸਾਰਾ ਕੁਝ। ਲਓ ਜੀ ਦੋਸਤੋ, ਮਿਲਦੇ ਆ ਫਿਰ, ਠੀਕ ਹੈ ਦੋਸਤੋ। ਬਣ ਰਹੀਆਂ ਦੇਖੋ ਜੀ ਕਚੋਰੀਆਂ, ਪੂਰੀਆਂ ਕਚੋਰੀਆਂ ਬਣ ਰਹੀਆਂ, ਜੋ ਬੱਚਿਆਂ ਵਾਸਤੇ ਸਪੈਸ਼ਲ ਬਣਾਈਆਂ ਤੇ ਹੁਣ ਆਪਣੇ ਵਾਸਤੇ ਬਣਾ ਰਹੇ ਨੇ। ਤੇ ਠੀਕ ਹੈ ਦੋਸਤੋ, ਮਿਲਦੇ ਆ ਫਿਰ ਥੋੜੀ ਦੇਰ 'ਚ। ਹੈਲੋ ਦੋਸਤੋ, ਲਓ ਜੀ ਰੋਟੀ ਪਾਣੀ ਖਾ ਕੇ ਰੈਡੀ ਸ਼ੈਡੀ ਹੋ ਗਏ ਆ ਤੇ ਮਾਧਵ ਤੇ ਨੈਂਸੀ ਗਏ ਹੋਏ ਨੇ ਸਮੋਹ ਕੰਜਕਾਂ ਖਾਣ ਗਏ ਹੋਏ ਨੇ, ਕੀ ਕਹਿੰਦੇ ਹੁੰਦੇ ਨੇ, ਪੂਜਾ ਦਾ ਸਮਾਨ ਖਾਣ ਗਏ ਹੋਏ ਨੇ। ਤੇ ਲਓ ਜੀ ਦੋਸਤੋ, ਦੇਖੋ ਜੀ ਕਿੰਨਾ ਸਮਾਨ ਲੈ ਕੇ ਆਏ ਨੇ, ਦੇਖੋ ਜੀ ਉਹ। ਤੇ ਲਓ ਜੀ ਦੇਖੋ ਜੀ, ਨੈਂਸੀ ਆ ਵੀ ਗਈ। ਲਓ ਜੀ ਦੋਸਤੋ, ਨੈਂਸੀ ਆ ਗਈ, ਦੇਖੋ ਕਿੰਨਾ ਸਮਾਨ ਲੈ ਕੇ ਆਈ ਆ, ਖਾਦੀ ਆ ਰਹੀ ਆ। ਦੇਖਾ ਕੀ ਕੁਛ ਲੈ ਕੇ ਆਈ ਨੈਂਸੀ, ਸਾਨੂੰ ਵੀ ਦਿਖਾ ਦੇ ਕਿੰਨਾ ਸਮਾਨ ਲੈ ਕੇ ਆਈ ਆ। ਲਓ ਜੀ, ਪੂਰਾ ਲਿਫਾਫਾ ਭਰਿਆ ਪਿਆ ਏ, ਦਿਖਾਓ ਖੋਲ ਕੇ। ਲਓ ਜੀ, ਪਹਿਲਾਂ ਤਾਂ ਮਿਲੀ ਆ, ਇਹਨੂੰ ਕਹਿੰਦੇ ਨੇ ਰਜਿਸਟਰਡ ਨੋਟਬੁੱਕ। ਓਏ ਹੋਏ, ਹੋਰ ਕੁਰਕੁਰੇ, ਓ ਦੋਸਤੋ ਕੋਲਡ ਡਰਿੰਕ, ਤੇ ਲਓ ਜੀ ਹੈਂਕੀ, ਦੋ ਹੈਂਕੀ, ਥ੍ਰੀ ਹੈਂਕੀ, ਵਾਓ। ਓਏ ਲਓ ਜੀ, ਆਏ ਹਾਏ ਹਾਏ, ਯੂਨੀਕੌਰਨ, ਆਏ ਹਾਏ। ਓਏ ਇੱਕ ਹੋਰ ਆ ਗਿਆ, ਡਰਾਇੰਗ, ਡਰਾਇੰਗ, ਇਹ ਕਲਰਸ, ਓਏ ਹੋਏ, ਇਹ ਪਿੰਨ ਦੋਸਤੋ, ਪਿੰਨ, ਓਏ ਹੋਏ ਹੋਏ, ਉਹ ਕਲਿੱਪਾ, ਓਏ ਹੋਏ, ਉਹ ਦੇਖੋ ਟੂ ਕਲਿੱਪ, ਥ੍ਰੀ ਕਲਿੱਪ, ਫੋਰ ਕਲਿੱਪ। ਦੋਸਤੋ, ਕਿੰਨਾ ਸਮਾਨ ਇਕੱਠਾ ਲੱਗਦਾ ਇਹ ਸਾਰੇ ਬਾਜ਼ਾਰ ਦਾ ਇਕੱਠਾ ਸਮਾਨ ਕਰਕੇ ਲਿਆਈ। ਇੱਕ ਹੈਂਕੀ ਹੋਰ ਆ ਦੋਸਤੋ, ਇੱਕ ਹੈਂਕੀ ਹੋਰ ਆ ਮਿੱਤਰੋ। ਲੋ ਜੀ ਇੱਕ ਹੋਰ ਆ। ਓਏ ਹੋਏ, ਓ ਤੇਰੀ, ਉਹ ਕਿਹੜਾ ਉਹ ਭਰਤੀ ਨਾ ਦੁਕਾਨ ਲਾਊਗੀ ਇਹਦਾ ਅੱਜ। ਲਓ ਜੀ ਦੋਸਤੋ, ਲਓ ਜੀ ਮਿੱਤਰੋ, ਓਏ ਹੋਏ, ਪੈਸੇ ਵੀ ਨੇ ਦੋਸਤੋ। ਓਏ ਹੋਏ ਹੋਏ, ਓਏ ਹੋਏ, ਉਹ ਬੱਸ ਕਰ, ਢੇਰ ਲਾਤਾ ਪੈਸਿਆਂ ਦਾ ਹੀ ਪੈਸੇ। ਉਹ ਤੇਰੀ, ਲਓ ਜੀ ਮਿੱਤਰੋ, ਉਹ ਪੈਸੇ, ਉਹ ਤੇਰੀ ਮਿੱਤਰੋ ਦਾ ਬਹੁਤ ਕੁਝ ਲੈ ਆਈ।
ਕੈਂਡੀ।
ਓਏ ਹੋਏ ਹੋਏ, ਹੋਰ ਪੈਸੇ ਪੈਸੇ ਕੱਢੀ ਜਾਂਦੀ ਹੈ ਤਾਂ।
और पैसे।
ਓਏ ਹੋਏ ਹੋਏ, ਲੋ ਜੀ ਕਿੰਨਾ ਸਮਾਨ। ਓਏ ਹੋਏ ਹੋਏ, ਲੈ, ਓਏ ਪੈਨ, ਐਪਲ, ਹਾਏ ਹਾਏ ਹੋਏ।
एप्पल।
ਲਓ ਜੀ ਮਿੱਤਰੋ, ਦੇਖੋ ਜੀ ਕਿੰਨਾ ਸਮਾਨ ਲੈ ਕੇ ਆਈ ਆ। ਹੋਰ ਵੀ ਕੱਢੇ।
पैसा।
ਓਏ ਹੋਏ, ਲੋ ਜੀ ਦੋਸਤੋ ਕਿੰਨੇ ਸਾਰੇ। ਉਹ ਦੇਖੋ ਵੀ ਬੈਗ ਭਰੀ ਫਿਰਦਾ ਏ ਮਾਧਵ ਵੀ ਦੋਸਤੋ।
चॉकलेट।
ਓਏ ਹੋਏ ਹੋਏ, ਚੋਕਲੇਟ, ਟੇਬਲ ਭਰਤਾ ਦੋਸਤੋ। ਆ ਦੇਖੋ,
और पैसे।
ਉਹਦੇ ਮਾਂ ਦਾ, ਉਹਦੇ
ਖੋਲਿਓ ਮਤ, ਖੋਲਿਓ ਮਤ।
ਉਹਦੇ ਕਿੰਨਾ ਸਮਾਨ, ਕਿੰਨੇ ਪੈਸੇ।
ये तो मम्मा के लिए लाई।
ਓਏ ਹੋਏ ਹੋਏ ਦੋਸਤੋ, ਉਹਦੇ ਮਾਂ ਦਾ ਵੀ ਲਿਫਾਫਾ ਭਰੀ ਫਿਰਦਾ, ਇਹ ਵੀ ਗਿਆ ਸੀ ਨੈਂਸੀ ਨਾਲ।
खोलो।
ਓਏ ਹੋਏ ਹੋਏ ਦੋਸਤੋ, ਦੇਖੋ ਜੀ ਕਿੰਨਾ ਸਮਾਨ ਲੈ ਕੇ ਆਏ ਨੇ, ਦੇਖ ਲਓ ਤੁਸੀਂ।
तो देखना, खोल गए।
ਆਹ ਦੇਖੋ ਜੀ ਕਿੰਨਾ ਸਮਾਨ, ਓਏ ਹੋਏ ਹੋਏ, ਪੈਸੇ ਹੀ ਪੈਸੇ ਬਹੁਤ।
सामान है।
ਲਓ ਜੀ, ਹੋਰ ਵੀ ਸਮਾਨ ਹੈ।
नहीं, हाँ, ठीक है। प्लेट।
ਆਹ ਦੇਖੋ ਪਲੇਟ ਵੀ ਨੇ, ਦੇਖੋ ਜੀ ਟੀਫਨ ਵੀ ਮਿਲਿਆ ਏ।
ਟਿਫਨ। मेरी प्रिंसेस को तो देखो।
ਆਹ ਦੇਖੋ, ਆਹ ਦੇਖੋ, ਮਾਂ ਦਾ ਵੀ ਭਰੀ ਫਿਰਦਾ।
Two tiffin.
ਓਏ ਹੋਏ, ਟੂ ਟੂ ਟੀਫਨ। ਇਹਦਾ ਇਹਦਾ ਦੁਕਾਨ ਸਾਰੀ ਲੱਗ ਜੂਗੀ ਅੱਜ।
और भी है।
ਇਹਦਾ ਮਤਲਬ ਮੇਲੇ ਵਾਂਗੂ ਲੁੱਟ ਕੇ ਲਿਆ ਇਹ ਤਾਂ। ਦੇਖੋ ਜੀ, ਬਹੁਤ ਲੋਕਾਂ ਨੇ ਵਧੀਆ ਹੈ, ਰੋਟੀ ਪਾਣੀ ਖਵਾ ਕੇ ਸਾਰਿਆਂ ਨੂੰ ਦਿੱਤਾ ਏ ਸਮਾਨ। ਦੇਖੋ ਜੀ ਇੰਨਾ ਸੱਤ ਦੋ ਦੋ ਟੀਫਨ। ਦੇਖੋ ਦੋਸਤੋ, ਸਾਡੇ ਗਲੀ 'ਚ ਘੱਟੋ ਘੱਟ ਛੇ ਸੱਤ ਉਹ ਨੇ ਕੰਨਿਆਂ ਨੇ, ਤੇ ਹਰੇਕ ਨੂੰ ਇੰਨਾ ਇੰਨਾ ਸਮਾਨ ਮਿਲਿਆ ਏ। ਤੇ ਛੋਟੇ ਛੋਟੇ ਮਾਧਵ ਵਰਗੇ ਉਹ ਵੀ ਕੀ ਕਹਿੰਦੇ ਹੁੰਦੇ ਨੇ ਜਿਹੜੇ ਨਾਲ ਬੈਠਦੇ ਹੁੰਦੇ ਨੇ, ਉਹ ਵੀ ਨੇ।
बहुत सारे तो बॉयज वाली ड्राइंग है, गर्ल्स ਤੇ ਪ੍ਰਿੰਸੈਸ ਵਾਲੀ।
ਤੇ ਓਏ ਵਾਓ, ਬਹੁਤ ਸਾਰਾ ਸਮਾਨ ਆ। ਅਗਲੀ ਵਾਰੀ ਮਯੰਕ ਜਾਊਗਾ। ਮਯੰਕ, ਅਰੇ ਮਯੰਕ ਦੇਖੋ ਜੀ, ਮਯੰਕ, ਆਹ ਮਯੰਕ ਕਿਹੋ ਜਿਹਾ ਬਣਿਆ ਹੋਇਆ।
मेरा।
ਲਓ ਜੀ ਦੇਖੋ ਜੀ, ਸਮਾਨ ਦੇਖ ਕੇ ਆ ਗਈ। ਸਮਾਨ ਦੇਖ ਕੇ ਕਹਿੰਦੇ ਦੇਖੋ ਜੀ ਉੱਠ ਕੇ ਆ ਗਈ। ਕਹਿੰਦੀ ਮੇਰਾ ਸਿਰ ਦੁਖ ਰਿਹਾ ਸੀ, ਉੱਠ ਕੇ ਆ ਗਈ। ਦੇਖੋ ਲੈਣ ਦੀ ਮਾਰੀ, ਦੇਖੋ
कैसे ले रहे हैं सारे सामान।
ਉਹ ਦੇਖ ਲਓ ਕੈ ਜੀ ਆ, ਦੇਖ ਲਓ ਆ ਗਈ। ਦੇਖ ਲਓ ਦੋਸਤੋ ਕਲਿੱਪ ਲਾ ਰਹੀ ਆ।
खाते हैं उसे।
ਹੋਰ ਦੇਖ ਲਓ ਦੋਸਤੋ, ਲੈ ਆਈ, ਦੇਖ ਲਓ, ਦੇਖ ਰਹੀ ਆ ਬੱਚਿਆਂ ਦਾ। ਚਲੋ ਜੀ ਦੋਸਤੋ, ਮਿਲਦੇ ਆ ਫਿਰ ਥੋੜੀ ਦੇਰ ਚ, ਸਾਡੇ ਨਾਲ ਬਣੇ ਰਹੋ। ਦੇਖੋ ਸਮਾਨ ਦੇਖੋ ਤੁਸੀਂ ਕਿੰਨਾ ਲੈ ਕੇ ਆਈ ਆ ਨੈਂਸੀ, ਬਹੁਤ ਸਾਰਾ ਸਮਾਨ ਲੈ ਕੇ ਆਈ ਆ।
देखो कितने सारे बर्गर
ਲਓ ਜੀ ਦੋਸਤੋ, ਚਲੋ ਜੀ ਮਿਲਦੇ ਹਾਂ ਦੋਸਤੋ ਤੁਹਾਨੂੰ ਫਿਰ, ਠੀਕ ਆ ਮਿੱਤਰੋ, ਸਾਡੇ ਨਾਲ ਬਣੇ ਰਹੋ ਤੁਸੀਂ। ਓਕੇ। ਲੋ ਦੋਸਤੋ, ਲੋ ਜੀ ਅਸੀਂ ਆ ਗਏ ਹਾਂ ਹਸਪੀਟਲ। ਦੇਖੋ ਜੀ ਹਸਪੀਟਲ ਆ ਗਿਆ, ਰਜਿੰਦਰਾ ਹਸਪੀਟਲ ਪਟਿਆਲਾ। ਦੋਸਤੋ ਦੇਖੋ ਜੀ ਗੱਡੀਆਂ ਹੀ ਗੱਡੀਆਂ, ਦੇਖੋ ਜੀ ਦੋਸਤੋ, ਬਹੁਤ ਭਰਿਆ ਪਿਆ ਹਸਪੀਟਲ ਦੇਖੋ ਜੀ। ਚਲੋ ਮਿਲਦੇ ਹਾਂ ਫਿਰ। ਦੇਖੋ ਜੀ ਇਹਨਾਂ ਨੂੰ ਦਵਾਉਣ ਆਇਆ ਦਵਾਈ ਸੋਹਣੇ ਨੂੰ। ਚਲੋ ਮਿਲਦੇ ਹਾਂ ਫਿਰ ਦੋਸਤੋ, ਠੀਕ ਆ, ਸਾਡੇ ਨਾਲ ਬਣੇ ਰਹੋ ਤੁਸੀਂ ਮਿੱਤਰੋ। ਅਸੀਂ ਦਵਾਈ ਲੈਣ ਆਏ ਆ, ਦੇਖੋ ਦਵਾਈ ਲੈ ਰਹੇ ਆ ਅਸੀਂ, ਦਵਾਈ ਲੈਣ ਆਇਆ। ਦੇਖੋ ਜੀ ਰਵੀਤਾ ਰਾਣੀ ਰੁੱਸ ਗਈ, ਦੇਖੋ ਜੀ ਉਰੇ ਦੇਖੋ, ਕਹਿੰਦੇ ਮੈਨੂੰ ਲੈ ਕੇ ਨਹੀਂ ਆਏ ਤੁਸੀਂ, ਲੈ ਕੇ ਨਹੀਂ ਗਏ। ਚਲੋ ਕੋਈ ਗੱਲ ਨਹੀਂ। ਦੇਖੋ ਜੀ ਸਾਰਾ ਭਰਿਆ ਪਿਆ ਹਸਪੀਟਲ ਦੋਸਤੋ। ਚਲੋ ਜੀ ਮਿਲਦੇ ਆ ਫਿਰ ਆਪਾਂ ਦਵਾਈ ਲੈ ਕੇ, ਠੀਕ ਆ ਦੋਸਤੋ। ਜੀ ਦੋਸਤੋ ਅਸੀਂ ਆ ਗਏ ਭਾਖੜਾ ਨਹਿਰ ਤੇ। ਦੇਖੋ ਜੀ ਭਾਖੜਾ ਨਹਿਰ ਆ ਤੇ ਲੈ ਜੀ ਅਸੀਂ ਖਾ ਰਹੇ ਆ ਕੁਲਚੇ। ਦੇਖੋ ਜੀ ਸਾਰੇ ਕੁਲਚੇ ਖਾ ਰਹੇ ਨੇ।
दोस्तों
ਇੱਧਰੋਂ ਦੇਖੋ ਜੀ ਰਵੀਤਾ ਰਾਣੀ ਵੀ ਖਾ ਰਹੀ ਆ ਕੁਲਚੇ ਦੇ ਉਹ, ਤੇ ਇੱਧਰ ਦੇਖੋ ਜੀ ਮਾਧਵ ਸਾਰੇ ਕੋਲਡ ਡਰਿੰਕ ਦੇ ਨਾਲ ਖਾ ਰਹੇ ਨੇ। ਇਹ ਦੇਖ ਲਓ ਦੋਸਤੋ ਪੂਰੇ ਲੱਗੇ ਪਏ ਨੇ। ਚਲੋ ਜੀ ਆਪਾਂ ਵੀ ਖਾਂਦੇ ਆ ਫਿਰ, ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ। ਲੋਕ ਤੁਹਾਨੂੰ ਮੈਂ ਦਿਖਾਣਾ, ਇੱਕ ਮਿੰਟ ਮੇਰੇ ਨਾਲ ਬਣੇ, ਤੁਹਾਨੂੰ ਮੈਂ ਦਿਖਾਣਾ ਭਾਖੜਾ ਨਹਿਰ ਤੇ। ਦੇਖੋ ਦੋਸਤੋ ਪੂਰੀ ਓਕੇ ਦੇ ਭਰੀ ਹੋਈ ਆ, ਦੇਖੋ ਆ ਜਾਂਦੀ ਆ ਨਾ ਪੂਰੀ, ਦੇਖੋ ਕੋਈ ਛਾਲ ਨਾ ਮਾਰ ਜੇ ਮਹਾਰਾਜ। ਦੇਖੋ ਜੀ ਭਾਖੜਾ ਨਹਿਰ ਆ। ਚਲੋ ਦੋਸਤੋ ਮਿਲਦੇ ਆ ਫਿਰ, ਆਪਣੇ ਕੁਲਚੇ ਠੰਡੇ ਹੋ ਜਾਣਗੇ। ਤੇ ਲਓ ਜੀ ਸਾਡੇ ਨਾਲ ਬਣੇ ਰਹੋ ਤੁਸੀਂ, ਠੀਕ ਆ ਮਿੱਤਰੋ। ਆਏ ਹੋਏ ਅਸੀਂ ਕੁਲਚੇ ਖਾਣ ਭਾਖੜਾ ਨਹਿਰ ਤੇ। ਹੈਲੋ ਦੋਸਤੋ, ਲਓ ਜੀ ਅਸੀਂ ਆ ਗਏ ਆ ਘਰੇ। ਲਓ ਜੀ ਮਾਧਵ ਰਾਣਾ ਦੇਖੋ ਜੀ ਅਸੀਂ ਘੁੰਮਿਆ ਆਏ ਤੇ ਦਵਾਈ ਵੀ ਲਿਆਏ ਦੋਸਤੋ, ਤੇ ਥੱਕ ਗਏ ਆ, ਪਾਣੀ ਪੀ ਲਈਏ ਦੋਸਤੋ।
मुझे गोली दो, गोलियां गोलियां गोलियां
क्या दूं?
गोलियां ये वाली।
ਆਹ ਬਹੁਤ ਪਿਆਸ ਲੱਗੀ ਹੋਈ ਸੀ ਮਿੱਤਰੋ, ਪਾਣੀ ਦੀ ਫੁੱਲ ਪਿਆਸ ਲੱਗੀ ਹੋਈ ਸੀ। ਲਓ ਜੀ ਦੋਸਤੋ ਆ ਗਏ ਅਸੀਂ, ਸਾਰੇ ਥੱਕ ਗਏ। ਕੀ ਕਰ ਰਹੇ ਨੇ ਉਹ, ਪੈ ਗਏ ਆ ਕੇ ਹੈਂ? ਲਓ ਜੀ ਦੋਸਤੋ ਕਿੱਧਰ ਭਾਗੇ ਹੈਂ?
कपड़े चेंज कर
ਲਓ ਜੀ ਦੋਸਤੋ ਚਲੋ ਆਪਾਂ ਮਿਲਦੇ ਹਾਂ ਫਿਰ ਥੋੜੀ ਦੇਰ ਚ, ਠੀਕ ਆ ਦੋਸਤੋ। ਆਪਾਂ ਵੀ ਥੋੜਾ ਜਿਹਾ ਮੂੰਹ ਹੱਥ ਧੋ ਲਈਏ, ਠੀਕ ਆ। ਸਾਰੇ ਆ ਗਏ, ਆ ਗਿਆ ਨਜ਼ਾਰਾ, ਆ ਗਿਆ ਫੁੱਲ ਨਜ਼ਾਰਾ ਆਇਆ।
फुल आ गया फुल।
ਪਰ ਸਾਡੀ ਗੱਡੀ ਏਸੀ ਨਹੀਂ ਹੈਗੀ ਯਾਰ, ਫੁੱਲ ਗਰਮੀ ਫੁੱਲ ਦੀ। ਚਲੋ ਕੋਈ ਗੱਲ ਨਹੀਂ ਮਿੱਤਰੋ, ਮਿਲਦੇ ਆ ਫਿਰ ਆਪਾਂ ਥੋੜੀ ਦੇਰ ਚ, ਠੀਕ ਆ। ਰੋਟੀ ਦੇ ਆਏ ਤੇ ਸੋਪ ਦੀ?
ले गए थे।
ਚਲੋ ਜੀ, ਚਲੋ ਜੀ ਉਹ ਲੈ ਗਏ ਤੇ ਰੋਟੀ।
देखो
ਚਲੋ ਮਿਲਦੇ ਆ ਫਿਰ।
ऐसी अंदर ऐसी बाहर।
ਹੈਲੋ ਦੋਸਤੋ, ਲਓ ਜੀ ਮਿੱਤਰੋ ਲੈ ਕੇ ਆਏ ਆ ਮਯੰਕ ਵਾਸਤੇ ਆਪਰਨ ਆ ਗਏ, ਆਪਰਨ ਮਯੰਕ ਦੇ
इतना तो आप नहीं आए जितने बड़ी आ गए।
ਇਹ ਪਾ ਕੇ ਇਹ ਕੋਲਗੇਟ ਕਰਿਆ ਕਰੂ, ਬੁਰਸ਼ ਕਰਿਆ ਕਰੂ।
ਆਭਰਨ। ਲਓ ਜੀ ਦੋਸਤੋ, ਇਹ ਇਹਦੀ ਮੰਮੀ ਦਾ ਹੁਣ ਹੱਥ ਥੱਕ ਗਈ, ਕਹਿੰਦੀ ਮੈਂ ਨਹੀਂ ਰੋਟੀ ਪਾਣੀ ਬਣਾਉਂਦੀ, ਹੁਣ ਇਹ ਬਣਾਇਆ ਕਰੂਗਾ।
खाना खाने
ਹੁਣ ਇਹ ਇਹਦਾ ਕਹਿੰਦੀ ਮੈਂ ਤਾਂ ਬਥੇਰੇ ਬਣਾ ਲਏ, ਹੁਣ ਇਹ ਬਣਾਇਆ ਕਰੂਗਾ। ਦੇਖ ਲਓ ਦੋਸਤੋ, ਇਹਦੇ ਐਂ ਪਾ ਕੇ ਗਲੇ 'ਚ ਇਹਨੂੰ ਖਵਾਇਆ ਕਰਾਂਗੇ।
ਤੂੰ ਲਾਣਾ ਤੂੰ ਵੀ ਲਾਣਾ ਸਿੱਧਾ, ਮਾਧਵ ਵੀ ਲਾਣਾ ਸਿਰ ਇੱਕ ਮਾਧਵ ਦੇ ਪਾ ਦੋ।
ਦੇਖੋ ਲਓ ਜੀ ਦੋਸਤੋ, ਲਓ ਜੀ,
माधव के पास तो है, माधव ने दिया ही नहीं फिर।
ਲਓ ਜੀ ਪਾਰ,
ਤੂੰ ਤੂੰ ਨਾ ਆਪਣੇ ਵੀਡੀਓ ਨੂੰ ਦੂਸਰਾ ਦੇ ਦੇ
ਲਓ ਜੀ ਦੋਸਤੋ ਦੇਖੋ ਜੀ ਸਾਰੇ ਲੱਗੇ ਹੋਏ ਨੇ ਦੇਖਣ।
ਲੈ ਕੇ ਆਏ ਆ ਆਪਾਂ ਦੋਸਤੋ, ਮਿਕਸ ਚਾਰ ਦਾ ਡੱਬਾ ਵੀ ਲੈ ਕੇ ਆਏ ਆ, ਮਿਕਸ ਚਾਰ ਦਾ ਡੱਬਾ।
सारी टी शर्ट लुक जाएगी।
ਚਲੋ ਜੀ, ਮਿਲਦੇ ਆ ਫਿਰ ਆਪਾਂ ਥੋੜੀ ਦੇਰ ਚ, ਰੋਟੀ ਪਾਣੀ ਖਾ ਕੇ ਤੁਹਾਡੇ ਨਾਲ ਮਿਲਦੇ ਆ, ਗੱਲ ਕਰਦੇ ਆ ਦੋਸਤੋ, ਠੀਕ ਆ ਦੋਸਤੋ। ਹੈਲੋ ਦੋਸਤੋ, ਲੋ ਜੀ ਰੋਟੀ ਪਾਣੀ ਖਾ ਲਿਆ ਤੇ ਰਵਿਤਾ ਰਾਣੀ ਧੋ ਰਹੀ ਆ ਭਾਂਡੇ। ਤੇ ਲੋ ਜੀ ਦੋਸਤੋ, ਤੇ ਲੋ ਜੀ ਅਸੀਂ ਤਾਂ ਰੋਟੀ ਪਾਣੀ ਖਾ ਕੇ ਪੂਰੇ ਰੈਡੀ ਸ਼ੈਡੀ ਹੋ ਗਏ ਆ ਦੋਸਤੋ। ਲੋ ਜੀ ਇੱਧਰ ਵੀ ਸਾਰੇ ਖਾਏ ਰਹੇ ਨੇ, ਮੈਂ ਤਾਂ ਖਾ ਲਿਆ ਦੋਸਤੋ। ਤੇ ਲੋ ਜੀ ਮਿਲਦੇ ਆ ਫਿਰ ਅਗਲੇ ਬਲੌਗ 'ਚ, ਠੀਕ ਆ ਦੋਸਤੋ, ਠੀਕ ਆ। ਲਓ ਜੀ ਅਗਲੇ ਬਲੌਗ 'ਚ ਮਿਲਦੇ ਆ ਫਿਰ, ਜਬ ਤੱਕ ਕੇ ਲਈ ਬਾਏ ਬਾਏ। ਜੈ ਹਿੰਦ ਦੋਸਤੋ, ਜੈ ਹਿੰਦ।